ਇੱਥੇ ਹੀ ਬਹਿ ਜਾਂਦੇ ਯਾਰ ਹਨਾ, ਆਉਂਦਾ ਵੀ ਨਹੀਂ ਕੋਈ ਵੀ ਭੈਣ ਨੂੰ ਇਸ ਵੇਲੇ। ਚਾਹ ਚੂਹ ਦਾ ਟਾਈਮ ਆ ਹੁਣ। ਹੈਲੋ, ਉਰੇ ਆ ਓਏ, ਉਰੇ ਆ।
ਹਾਂ, ਕਿਵੇਂ ਸ਼ਮਸ਼ੇਰ?
ਠੀਕ ਹੈ ਬਾਈ ਆ।
ਕੀ ਹਾਲ ਹੈ?
ਵਧੀਆ ਵਧੀਆ, ਕਿਵੇਂ ਆ?
ਇਹ ਹਾਏ, ਕੀ ਬਣਾਈ ਜਾਂਦਾ?
ਕਿੱਧਰ ਕੰਜਰ ਦਾ ਕੌਲੇ ਕਾਲੇ ਦਾ ਫਿਰਦਾ ਇੱਧਰ?
ਮੈਂ ਤਾਂ ਗੇੜਾ ਮਾਰ ਕੇ ਆਇਆ ਸੀ।
ਕਿਵੇਂ ਓਏ?
ਤੇਲਾ ਜੇ ਪੱਪੇ ਕਣਕ ਨੂੰ ਹੋਰ ਕਿਸੇ ਲੋਟ ਹੀ ਨਹੀਂ ਲੋਟ ਆਉਂਦੀ ਕਹਾਣੀ।
ਗੱਲ ਹੀ ਸੁਣਾ ਦੇ ਕੰਜਰ ਦਾ, ਕੋਈ ਟਾਈਮ ਟੱਪ ਜੂ।
ਇੱਕ ਗੱਲ ਤਾਂ ਹੈ।
ਕੀ ਓਏ?
ਵੇਖ ਕੀ ਸਾਨੂੰ ਸਰਾਂ ਪੱਸਰੀ ਲੋਕ ਖੇਤ ਖੂਤਾਂ ਨੂੰ ਹਟ ਗਏ ਹਨਾ।
ਲੋਕ ਵੀ ਕੋਈ ਤਾਂ LED ਮੂਹਰੇ ਬੈਠਾ ਹੋਊ, ਕੋਈ ਮੋਬਾਈਲ ਚੱਕੀ ਬੈਠਾ ਹੋਊ ਹੈ, ਤੇ ਕੋਈ ਗਿਆ ਹੋਊ ਘੁੰਮਣ ਫਿਰਨ ਬਈ।
ਕੋਈ ਮੋਬਾਈਲ ਮੂਹਰੇ, ਪੱਕੀ ਗੱਲ ਹੈ, ਘੁੰਮਣ ਤੋਂ ਕਿਹੜੇ ਤੂੰ ਵੀ ਉਧਰੇ ਪਿਆ ਹਨਾ, ਤੈਨੂੰ ਕਹਿੰਦਾ ਸੀ ਆ ਜਾ।
ਕੌਣ ਆਉਂਦਾ ਖੇਤਾਂ 'ਚ? ਕੱਲੇ ਆ ਤੇ ਬੈਠੇ ਰਹਿੰਦੇ, ਆ ਜਾਂਦੇ ਮੋਟਰ ਜੀ ਤੇ।
ਕੀ ਫਿਰ ਜੀ ਤਾਂ ਲੱਗਦਾ ਨਹੀਂ ਭੈਣ, ਕੀ ਇੱਥੇ ਰੇਂਜ ਵੀ ਨਹੀਂ ਆਉਂਦੀ, ਰੋਂਗਾ ਚ ਕਿਹੜੇ ਰੇਂਜੂ ਆਉਂਦੇ ਆ।
ਜੀ ਕੀ ਲੱਗਣਾ ਓਏ, ਤੇਰੇ ਮੇਰੇ ਅੱਗੇ ਨੂੰ ਮਾਰ ਲੈਣਾ ਬਾਜ।
ਉਹ ਮੈਂ ਤਾਂ ਐਂ ਕਹਿੰਦਾ ਸੀ,
ਮੈਂ ਤਾਂ ਉਹ ਉੱਥੇ ਭੱਜ ਕੇ ਆਇਆ ਭੈਣ ਨੂੰ ਸਾਹ ਚੜਾਵੇ ਵੀ ਉਹ ਫਲਾਨਾ ਆਉਂਦਾ, ਬੈਠ ਕੇ ਤੇ ਬੋਲ ਮਾਰ ਲਵੇ।
ਆਏ ਹਾਏ ਓਏ, ਤੇ ਆਖਿਆ ਵੀ ਜੀ ਨਹੀਂ ਲੱਗਦਾ ਹੈ।
ਹੋਰ
ਪੱਕੀ ਗੱਲ ਹੈ ਬਾਈ। ਕੀ ਕਹਿੰਦਾ ਗੱਲ ਯਾਰ ਬਾਈ, ਗੱਲਾਂ ਦਾ ਕੀ ਹੈ, ਗੱਲਾਂ ਦੀ ਤਾਂ ਗਲਾਕ ਆ ਆਪਾਂ।
ਸੁਣਾ ਕੋਈ ਗੱਲ।
ਆਪਾਂ ਨੂੰ ਤਾਂ ਗਲੱਕ ਕਹਿੰਦੇ ਆ ਗੱਲਾਂ ਦੇ। ਸੁਣਾਵਾਂ ਫਿਰ
ਹਾਂ ਤੇ ਕੰਜਰ ਦਾ ਕੋਈ ਜੀ ਲੱਗ ਜੂ।
ਗੱਲ ਯਾਰ, ਤੈਨੂੰ ਮੈਂ ਇਹ ਸੁਣਾਉਣਾ ਹੈ, ਚੱਲ ਸੁਣਾ ਯਾਰ। ਕਹਿੰਦਾ ਠੱਗਾਂ ਦੇ ਕਿਹੜਾ ਹਲ ਚੱਲਦੇ ਹੁੰਦੇ ਆ।
ਹਾਂ, ਕਿਵੇਂ ਓਏ?
ਠੱਗ ਨੇ ਤਾਂ ਠੱਗੀ ਮਾਰ ਕੇ ਟਾਈਮ ਪਾਸ ਕਰਨਾ ਹੁੰਦਾ, ਹਲ ਤਾਂ ਚੱਲਦੀ ਨਹੀਂ ਹੁੰਦੀ।
ਸਹੀ ਗੱਲ ਆ।
ਜਗਾੜ ਲਾਤਾ 5-4 ਹਜ਼ਾਰ ਦਾ, ਕੋਈ ਕਰੋੜਾਂ ਚ ਲਾਉਂਦਾ, ਕੋਈ 5-400 ਚ, ਤੇ ਠੱਗੀ ਮਾਰ ਕੇ ਹਲ ਚਲਾਉਂਦੇ,
ਹੂੰ। ਇਹ ਭੈਣ ਨੂੰ 5-4 ਹਜ਼ਾਰ ਦਾ ਫੜਿਆ ਨੇ, ਕਰੋੜਾਂ ਚ ਮੈਂ ਤਾਂ ਬਾਹਰ ਹੀ ਟੱਪ ਜਾਂਦੇ ਭੈਣ ਨੇ, ਉਹਦਾ ਆਉਂਦੇ ਨਹੀਂ ਮੁੜ ਕੇ ਬਈ।
ਉਹ ਟੱਪ ਜਾਂਦੇ ਹਨਾ। ਲੈ ਸੁਣ ਫਿਰ, ਇੱਕ ਨਾ ਭਰਾਵਾ ਨਵੀਂ ਨਵੀਂ ਤੇਰੇ ਯਾਰ ਨੇ ਕੀਤੀ ਦੁਕਾਨ ਦਰਜੀ ਦੀ।
ਅੱਛਾ ਅੱਛਾ ਅੱਛਾ।
ਦਰਜੀ ਦੀ ਦੁਕਾਨ ਕਰ ਲਈ ਤਲਵੰਡੀ ਸਾਬੋ, ਤੇ ਤਲਵੰਡੀ ਜਦੋਂ ਦੁਕਾਨ ਕਰ ਲਈ, ਹੁਣ ਬਾਈ ਜਦੋਂ ਆਪਾਂ ਦੁਕਾਨ ਕਰ ਲੈਂਦੇ ਹਨਾ, ਆਪਾਂ ਨੂੰ ਐ ਹੁੰਦਾ ਵੀ ਯਾਰ ਸ਼ਹੀਦ ਨੇ ਖੁੱਲ ਕੇ ਸਫਾਈ ਸਫੂਈ ਕਰ ਲਈਏ ਹਨਾ।
ਹਾਂ। ਹੂੰ। ਅੱਛਾ ਅੱਛਾ।
ਉਹਨੇ ਜਦੋਂ ਦੁਕਾਨ ਕਰ ਲਈ ਭਰਾਵਾ, ਤੇ 6 ਵਜੇ ਦੁਕਾਨ ਖੋਲ ਲਿਆ ਕਿ ਝਾੜੂ ਝੂੜੂ ਮਾਰ ਕੇ ਵੀ ਕਮਾਈ ਕਰਾਂਗੇ।
ਠੀਕ ਹੈ।
ਤੇ ਉਹ ਬੰਦਾ ਮੈਨੂੰ ਦੱਸਦਾ, ਕਹਿੰਦਾ ਯਾਰ ਮੈਂ ਜਾ ਕੇ ਨਾ 5:45 ਦੁਕਾਨ ਖੋਲ ਲਈ ਤੇ ਝਾੜੂ ਮਾਰਨ ਲੱਗ ਗਿਆ।
ਅੱਛਾ।
ਝਾੜੂ ਮਾਰਨ ਲੱਗ ਗਿਆ ਤੇ ਕਹਿੰਦਾ ਮੇਰੇ ਕੋਲੇ ਕੋਈ ਬੰਦਾ ਨਾ,
ਖੜ ਜਾ ਓਏ, ਆਉਣਾ 2 ਮਿੰਟ, ਸਾਲਾ ਲੀਡਰੀ ਦਾ।
ਉਹ ਟਿਕ ਜਾ ਭੈਣ ਦੇ ਲੀਡਰ ਹੀ ਆ। ਤੇ ਕਹਿੰਦਾ ਭਰਾਵਾ ਕਿਤੇ ਮੈਂ ਸਫਾਈ ਜੀ ਕਰਨ ਲੱਗ ਗਿਆ 5:45 ਤੇ ਠੰਡ ਜੀ ਸ਼ੁਰੂ ਹੁੰਦੀ ਸੀ, ਵਾਹਵਾ ਸੁਨੇਹਾ ਹੁੰਦੀ ਸੁੰਨ ਸਰਾਂ ਜੀ।
ਹੂੰ। ਅੱਛਾ।
ਕਹਿੰਦਾ ਕੋਈ ਬੰਦਾ ਮੇਰੀ ਦੁਕਾਨ 'ਚ ਭੱਜ ਕੇ ਆ ਕੇ ਵੜ ਗਿਆ।
ਹੂੰ ਹੂੰ ਹੂੰ। ਅੱਛਾ
ਕਹਿੰਦਾ ਲਹੂ ਲਹੂ ਲੱਗਿਆ ਤੇ ਕੋਲੇ ਉਹਦੇ ਛੁਰਾ ਜਾ, ਛੁਰੇ ਤੇ ਵੀ ਖੂਨ।
ਅੱਛਾ।
ਕਹਿੰਦਾ ਮੈਨੂੰ, ਕਹਿੰਦਾ ਯਾਰ ਮੈਨੂੰ, ਕਹਿੰਦਾ ਮੈਥੋਂ ਹੋ ਗਿਆ ਕਤਲ ਤੇ ਮੈਨੂੰ ਤਾਂ ਰੁਪਈਆ ਦੇ 5000।
ਅੱਛਾ।
ਤੇ ਕਹਿੰਦਾ ਪੁਲਿਸ ਮਗਰ ਲੱਗੀ ਹੈ।
ਕਹੀ ਆਪ ਹੀ ਲੈ ਜਾ। ਹਾਂ ਹਾਂ ਹਾਂ।
ਉਹ ਲੈ ਜਾਊ ਯਾਰ, ਆਪੇ ਲੈ ਜਾਊ, ਕਾਹਨੂੰ ਮੱਥਾ ਮਾਰਦਾ ਭਰਾ। ਤੇ ਕਹਿੰਦਾ ਭਰਾਵਾ, ਕਹਿੰਦਾ ਮੈਨੂੰ, ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ ਤੇ ਕਹਿੰਦਾ ਸ਼ਹੀਦ ਨੇ 5000 ਰੁਪਈਆ ਦੇ ਦੇ।
ਹਾਂ, ਅੱਛਾ।
ਕਹਿੰਦਾ ਮੈਂ ਆਖਿਆ ਜੇ 5000 ਰੁਪਈਆ ਦੇਤਾ ਨਾ ਦਿੱਤਾ, ਇਹ 5 ਮਿੰਟ ਮੇਰੇ ਨਾਲ ਖਬਜੀ ਗਿਆ, ਨਵੀਂ ਦੁਕਾਨ ਕੀਤੀ ਹੈ, ਪੁਲਿਸ ਆ ਕੇ ਮੈਨੂੰ ਵਿੱਚ ਲੈ ਲੂ ਵੀ ਕਤਲ ਚ ਤੂੰ ਵੀ ਹੈ, ਤੇਰੀ ਦੁਕਾਨ ਤੇ ਕੀ ਕਰਨਾ ਹੈ, ਤੈਨੂੰ ਜਾਣਦਾ ਸੀ।
ਹਾਂ ਹਾਂ। ਸਹੀ ਗੱਲ ਹੈ।
ਕਹਿੰਦਾ ਮੈਂ ਸ਼ਹੀਦ ਨੇ ਗੱਲੇ 'ਚ 1500 ਕੱਢ ਕੇ ਫੜਾਤਾ।
ਕਹਿੰਦਾ ਉਹ 1500 ਲੈ ਕੇ ਤੁਰ ਗਿਆ। ਕਹਿੰਦਾ ਅੱਧਾ ਘੰਟਾ ਬੀਤਿਆ, ਘੰਟਾ ਵੀ ਬੀਤਿਆ, 2 ਘੰਟੇ ਵੀ ਦਿਨ ਟੱਪ ਗਿਆ, ਕਹਿੰਦਾ ਕੋਈ ਪੁਲਿਸ ਨਹੀਂ ਆਈ ਕੁਛ ਨਹੀਂ। ਠੱਗ ਠੱਗੀ ਮਾਰ ਗਿਆ।
ਮਾਰ ਗਿਆ।
ਐਂ ਕਹਿੰਦਾ ਠੱਗਾਂ ਦੇ ਕਿਹੜਾ ਹੱਲ ਚੱਲਦੇ।
ਜਮਾ ਮਾਰ ਗਿਆ।
ਤੇ ਇੱਕ ਨਾ ਭਰਾਵਾ।
ਜਾਵਾਂ ਹੋ ਕੇ ਹੋਰ ਸੁਣਾਏਗਾ?
ਖੜ ਜਾ, ਹੁਣ ਤੂੰ ਗਾਲਾ ਹੋ ਗਿਆ ਵੱਡਾ, ਲਾਈ ਜਾਊ ਪਾਣੀ ਆਪੇ ਬੰਦਾ ਹੈਗਾ ਗਾ। ਇੱਕ ਨਾ ਸਾਡੇ ਹੋਰ
ਕੰਜਰ ਦਾ ਸਰੀਰ ਭਾਰੀ ਆ ਤੇ ਬੈਠੇ ਤੰਗ ਹੋਈ ਜਾਣਾ ਕਹਾ ਮੰਜੇ ਤੇ ਪੈਨੇ ਆ ਜਾ ਕੇ।
ਉਹ ਜੀ। ਇੱਕ ਨਾ ਭਰਾਵਾ ਕੋਈ ਮਤਲਬ ਲੇਬਰ ਵਾਲੇ ਬੰਦੇ ਸੀ ਤੇ ਉਹ ਬੁੜੀ ਰਹਿ ਗਈ ਇਕੱਲੀ, ਬਾਕੀ ਨਰਮਾ ਚੁਗਣ ਬਾਗੇ।
ਹੂੰ।
ਨਰਮਾ ਚੁਗਣ ਬਾਗੇ ਤੇ ਉਹਨਾਂ ਦੇ ਘਰੇ ਕੋਈ ਆ ਗਿਆ, ਪਾਟੇ ਜਿਹੇ ਲੀੜੇ ਪਾਏ ਤੇ ਕਹਿੰਦਾ ਮੱਥਾ ਮੁੱਥਾ ਟੇਕਿਆ ਤੇ ਕਹਿੰਦਾ ਬੇਬੇ ਮੈਂ ਤਾਂ ਵੀ ਗੁਆਂਢੀਆਂ ਦਾ ਪ੍ਰਾਹੁਣਾ, ਕਿੱਧਰ ਗਏ? ਬਾਰ ਜਿਹਾ ਬੰਦ ਦੇਖ ਕੇ ਨਾਲ ਘਰ ਵਾਲਾ।
ਅੱਛਾ।
ਤੇ ਉਹ ਕਹਿੰਦੀ ਪੁੱਤ ਤੂੰ ਨਰਮਾ ਚੁਗਣ ਗਏ ਐ। ਤੇ ਕਹਿੰਦੀ ਚੱਲ ਉਹਨੇ ਚਾਹ ਚੂ ਪਿਆਤੀ ਹਨਾ।
ਹੂੰ।
ਤੇ ਕਹਿੰਦੀ ਪੁੱਤ ਤੂੰ ਪਾਟੇ ਜਿਹੇ ਲੀੜੇ, ਸੁਣਨ ਵਾਲੀ ਗੱਲ ਐ, ਤੇ ਉਧਰ ਨਾ ਪਾਣੀ ਚ ਦਿਮਾਗ ਵਾੜੀ ਰੱਖੀਂ।
ਉਹ ਭੈਣ ਕਿਹੜਾ ਬਾ ਤੇਰੀ ਸੁਣੀ ਜਾਂਦਾ, ਮੈਂ ਤਾਂ ਊਂ ਡਲੇ ਮਾਰੀ ਜਾਂਦਾ।
ਹਾਂ, ਕੁੱਤੇ ਟੱਕਰੀ ਜਾਂਦੇ।
ਦੱਸ।
ਤੇ ਉਹ ਕਹਿੰਦੀ ਪੁੱਤ ਐਂ ਕਰ ਵੀ ਤੂੰ ਪਾਟੇ ਲੀੜੇ ਪਾ ਕੇ ਆ ਕੇ ਪ੍ਰਾਹੁਣਾ ਸਾਡੇ ਪਿੰਡ ਦਾ, ਜਾਣਦੀ ਤਾਂ ਹੈ ਨਹੀਂ ਸੀ। ਉਹ ਕਹਿੰਦਾ ਮੈਂ ਪ੍ਰਾਹੁਣਾ ਹੈਗਾ, ਨਾਲ ਘਰ ਵਾਲਿਆਂ ਦਾ ਬਾਰ ਬੰਦ ਸੀ।
ਹੂੰ ਹੂੰ ਹੂੰ।
ਉਹਨੇ ਭਾਈ ਨਵੇਂ ਲੀੜੇ ਦਿੱਤੇ। ਕਹਿੰਦੀ ਪੁੱਤ ਤੇਰੇ ਤਾਂ ਚੱਪਲਾਂ ਵੀ ਟੁੱਟ ਗਈਆਂ ਪਾਈ ਫਿਰਦਾ। ਕਹਿੰਦਾ ਬੇਬੇ ਬਸ ਆਹ ਰੱਸੀਆਂ ਬੰਨ੍ਹੀ ਫਿਰਦਾ, ਬਸ ਕੋਈ ਨਹੀਂ। ਉਹ ਕਹਿੰਦੀ ਪੁੱਤ ਪ੍ਰਾਹੁਣੇ ਧਰਾਉਣਾ ਪਿੰਡ ਚ ਐ ਚੰਗਾ ਨਹੀਂ ਲੱਗਦਾ ਹੁੰਦਾ।
ਹੂੰ।
ਤੇ ਉਹਨੇ ਨਵੀਂ ਕੱਢਵੀਂ ਜੁੱਤੀ ਦਿੱਤੀ।
ਹੂੰ।
ਬੁੜੀ ਆਪਦੇ ਨੇ ਚਲਾਕੀ ਕਰਦੀ ਐ।
ਹੂੰ।
ਉਹਨੇ ਆਖਿਆ ਲੈ ਗਵਾਂਢੀਆਂ ਦਾ ਪ੍ਰਾਹੁਣਾ ਐ ਤੇ ਵੀ ਆਪਣੇ ਤਾਂ ਹੱਥ ਨਹੀਂ ਆਉਣਗੇ ਘਰੇ, ਤੇ ਆਟੇ ਵਾਲਾ ਗੱਟਾ ਸਿੱਟਿਆ ਵੀ।
ਅੱਛਾ।
ਕਹਿੰਦੀ ਪੁੱਤ ਆਹ ਸਾਈਕਲ ਖੜਾ ਹੈਗਾ।
ਹੂੰ ਹੂੰ
ਤੇ ਸਾਈਕਲ ਲੈ ਜਾ ਤੇ ਗੱਟਾ ਲੈ ਜਾ ਪੁੱਤ, ਸ਼ੇਰ ਬਣ ਕੇ, ਜੀ ਤਾਂ ਕਰਦਾ ਨਹੀਂ ਪ੍ਰਾਹੁਣਾ ਧਰਾਉਣਾ।
ਹੂੰ ਹੂੰ।
ਤੇ ਆਟਾ ਸਿੱਟਿਆ।
ਇਹਨੂੰ ਕਹਿਣਾ ਮੈਂ ਇੱਕ ਦਿਨ ਚੱਕ ਕੇ ਫੜਾ ਤੈਨੂੰ, ਖੜ ਜਾ। ਹੂੰ।
ਤੇ ਖੜ ਜਾ, ਤੇ ਆਟਾ ਕਹਿੰਦੀ ਸਿੱਟਿਆ। ਤੇ ਜਦੋਂ ਉਹ ਆਟਾ, ਉਹ ਸਾਈਕਲ ਲੈ ਗਿਆ ਨਾਲ, ਆਟੇ ਦਾ ਗੱਟਾ ਵੀ ਲੈ ਗਿਆ। ਤੇ ਇਹ ਕਿਹੜਾ ਪ੍ਰਾਹੁਣਾ, ਉਹ ਊਈਂ ਸੀ ਠੱਗ, ਠੱਗਾਂ ਦੇ ਕਿਹੜਾ ਹੱਲ ਚੱਲਦੇ ਆ। ਨਾਲੇ ਜੁੱਤੀ ਲੈ ਗਿਆ, ਨਾਲੇ ਕੁੜਤਾ ਪਜਾਮਾ ਲੈ ਗਿਆ, ਨਾਲੇ ਆਟਾ ਲੈ ਗਿਆ, ਨਾਲੇ 2-3 ਹਜ਼ਾਰ ਦਾ ਸਾਈਕਲ ਲੈ ਗਿਆ।
ਹੋਰ ਸੁਣਾ, ਪਾ ਕੇ ਵਗ ਗਿਆ। ਨਹੀਂ, ਨਹੀਂ, ਤੂੰ ਐਂ ਕਰ, ਉਹਨੂੰ ਕਹੀ ਫੜਾ ਕੇ ਆ ਤੇ ਮੈਂ ਮਾੜਾ ਚਾਹ ਸੁਣਾ, ਮਿੰਟ ਮਾਰ, ਮੈਂ ਵੀ ਜਾਣਾ।
ਇੱਕ ਤਾਂ ਸੁਣ ਜਾ ਪਾ।
ਉਹ ਚਾਹ ਲਈ ਬੈਠਾ ਉਹ ਦੇਖ ਬੰਤਾ।
ਕੋਈ ਨੀ, ਕੋਈ ਨੀ ਬੰਤੇ। ਇੱਕ ਨਾ ਭਰਾਵਾ ਕੋਈ ਕੋਠੀ ਪਈ ਜਾਂਦੀ ਸੀ।
ਹੂੰ।
ਤੇ ਕੋਈ ਬੰਦਾ ਆ ਗਿਆ ਉਹਨਾਂ ਕੋਲੇ।
ਹੂੰ।
ਉਹਨਾਂ ਨੂੰ ਕਹਿੰਦਾ ਯਾਰ ਬਾਈ ਕੀ ਹਾਲ ਹੈ, ਠੀਕ ਹੈ? ਤੇ ਕੋਠੀ ਤੋਂ ਮਤਲਬ 60-70 ਲੱਖ ਦਾ ਪ੍ਰੋਜੈਕਟ ਸੀ, ਉਹਨੇ ਦੇਖ ਲਈ ਵੀ ਜੁਗਾੜ ਯਾਰ, ਠੱਗ ਠੱਗ ਹੀ ਹੁੰਦੇ ਭੈਣ ਦੇ ਵੀਰ ਹਨਾ।
ਹਾਂ ਹਾਂ, ਠੱਗ ਨੇ ਤਾਂ ਠੱਗੀ ਮਾਰ ਹੀ ਦੇਣੀ ਬਈ।
ਬਾਹਲਾ ਭੈੜਾ ਜੁਗਾੜ ਲਾਉਂਦੇ ਆ।
ਹੂੰ।
ਤੇ ਕਹਿੰਦਾ ਸਤਿ ਸ੍ਰੀ ਅਕਾਲ ਬਾਈ, ਸਰਦਾਰ ਬਣ ਕੇ ਆ ਗਿਆ ਪੂਰਾ ਠੱਗ, ਫਿਰ ਐਂ ਮਾਰਦੇ ਠੱਗੀ।
ਹਾਂ ਹਾਂ ਹਾਂ।
ਕਹਿੰਦਾ ਯਾਰ ਬਾਈ, ਤੇ ਕਹਿੰਦਾ ਆਪਣੀ ਨਾ ਇੱਥੇ ਸਰਗੇ ਸੀਮਿੰਟ ਦੀ ਦੁਕਾਨ ਹੈ ਕਹਿੰਦਾ।
ਹੂੰ ਹੂੰ ਹੂੰ।
ਕਹਿੰਦਾ ਕੀ ਰੇਟ ਲਿਆਂਦਾ? ਉਹਨਾਂ ਨੇ ਦੱਸਤਾ ਵੀ 100 ਰੁਪਏ ਕੁਇੰਟਲ ਤਾਂ ਸਰਗਾ ਹੈ।
ਅੱਛਾ ਅੱਛਾ।
ਬਜਰੀ ਆਹ ਰੇਟ ਹੈ, ਬਰੇਤੀ ਯਾਰ, ਸਾਰਾ ਦੱਸਤਾ ਜੁਗਾੜ। ਤੇ ਉਹ ਕਹਿੰਦਾ ਯਾਰ ਬਾਈ ਮੈਂ ਤਾਂ ਨਵਾਂ ਕੰਮ ਕੀਤਾ, ਵੱਡਾ ਪ੍ਰੋਜੈਕਟ ਹੈ ਮੇਰਾ, ਮੈਂ ਤਾਂ ਥੋਕ ਦਾ ਕੰਮ ਅੱਧ ਰੇਟ ਤੇ ਦੇ ਦੂੰ, ਮੇਰਾ ਕੰਮ ਹੋ ਜੂ, 2 ਰੁਪਏ ਮਾਰਜਨ ਲੈ ਕੇ ਤੁਹਾਡੀ ਕੋਠੀ ਪੈ ਜੂ। ਕਹਿੰਦਾ ਉਹ ਮਾਂ ਕੰਮ ਕੋਠੀ ਵਾਲੇ ਨੇ ਆਖਿਆ ਵੀ ਗੱਲ ਤਾਂ ਬਣ ਗਈ, ਫਸ ਗਿਆ ਬੰਦਾ ਜੁਗਾੜ ਹੈ ਨਾ।
ਉਹ ਕਹਿੰਦਾ ਕਿ ਮੁੰਡੇ ਨੂੰ ਭੇਜ ਮੇਰੇ ਕੋਲੇ ਯਾਰ, ਕਹਿੰਦਾ ਵੀ ਇਹਨੂੰ ਫੜਾ, ਕਹਿੰਦਾ 50,000 ਰੁਪਇਆ। ਉਹਨੇ ਮੁੰਡੇ ਨੂੰ 50, ਨੌਜਵਾਨ ਮੁੰਡਾ, ਉਹਨੇ ਦਿਮਾਗੀ ਬੰਦਾ ਸੀ, ਆਪਣੇ ਨੂੰ ਪੜ੍ਹਿਆ ਲਿਖਿਆ, ਉਹਨੇ ਜਵਾਕ ਆਪਦਾ ਮੁੰਡਾ ਤੋਰਤਾ, ਸਮਝਿਆ ਨਹੀਂ ਗੱਲ ਯਾਰ ਤੂੰ।
ਸਮਝ ਗਿਆ, ਸਮਝ ਗਿਆ।
ਮੁੰਡਾ ਤੋਰਤਾ ਨਾਲ।
ਹਾਂ ਹਾਂ।
ਤੇ ਉਹ ਬਹਿ ਗਿਆ ਮਗਰ ਭਾਈ, 50,000 ਰੁਪਇਆ ਮੁੰਡੇ ਤੋਂ ਲਿਆ ਫੜ। ਤੇ ਉਹਨੂੰ ਕਹਿੰਦਾ ਵੀ ਮੈਂ ਕਰਦਾ ਕਹਿੰਦਾ 3 ਲੱਖ ਦਾ ਸਮਾਨ ਟਿਕਾ ਦਿੰਦਾ, ਠੀਕ ਹੈ?
ਅੱਛਾ। ਠੀਕ ਹੈ।
ਤੇ ਜੱਟ ਨੇ ਆਖਿਆ ਵੀ ਠੀਕ ਆ ਯਾਰ ਭੈਣਾ, ਹਨਾ ਵੀ ਆਪਣੀ ਕੋਠੀ ਇਹੀ ਬੰਦਾ ਸਿਰੇ ਲਾਊਗਾ।
ਹਾਂ ਹਾਂ ਹਾਂ।
ਵਗ ਗਿਆ ਤੇ ਮੋਟਰਸਾਈਕਲ ਤੇ ਵਗ ਗਿਆ, ਮੋਟਰਸਾਈਕਲ ਵੀ ਗਾਹਾਂ ਨਵਾਂ ਭੈਣਾ 2011 ਉਹ ਆਪਣਾ 21 ਮਾਡਲ।
ਅੱਛਾ, ਫਿਰ ਤਾਂ ਜਮੀ ਨਵਾਂ ਸੀ।
ਹਾਂ, ਤੇ ਠੱਗ ਨੇ ਆਏ ਜਦੋਂ ਵੱਡੀ ਦੁਕਾਨ ਦੇਖ ਲਈ ਬੰਦ ਸੀਮੈਂਟ ਵਾਲੀ, ਤੇ ਕਹਿੰਦਾ ਵੀ ਐਂ ਕਰ, ਦੁਕਾਨ ਪਈ ਆ ਬੰਦ।
ਅੱਛਾ।
ਇੱਥੇ ਖੜ, ਚਾਬੀਆਂ ਘਰੇ ਪਈਆਂ, ਨਾਲੇ ਮੈਂ ਚਾਹ ਚੂ ਲੈ ਕੇ ਆਉਂ ਤੇਰੇ ਵਾਸਤੇ।
ਖੜ ਜਾ ਨਾ ਓਏ।
ਉਹ ਤੇ ਨਾਲੇ ਲੇਬਰ ਵਾਲਾ ਬੰਦਾ ਇਹ ਕਿੱਧਰ ਪਿਆ ਕਮਲਾ।
ਉਹ ਇਹਨੂੰ ਕਹੀ ਫੜਾ ਕੇ ਜਾ, ਮੈਂ ਉਧਰ ਚਾਹ ਪੀ ਕੇ ਆਉਣਾ ਯਾਰ, ਚੱਕ ਕੇ ਫੜਾ ਕੇ ਸ਼ੇਰ।
ਹੋਰ ਯਾਰ। ਗੱਲ ਹੀ ਤੋੜ ਦਿੰਦਾ ਯਾਰ।
ਚੱਲ ਤੂੰ ਕਰ ਪੂਰੀ।
ਮੋਟਰਸਾਈਕਲ ਉੱਥੇ ਖੜਾਤਾ। ਮੁੰਡੇ ਨੂੰ ਆਖਿਆ ਵੀ ਤੂੰ ਇੱਥੇ ਬੈਠ ਕੁਰਸੀ ਤੇ, ਸੀਮੈਂਟ ਵਾਲੀ ਦੁਕਾਨ ਤੇ, ਦੁਕਾਨ ਨਾ ਬੰਦ ਸੀ, ਉਹਨੂੰ ਪਤਾ ਸੀ ਐਤਵਾਰ ਠੱਗ ਤਾਂ ਠੱਗ ਹੀ ਹੁੰਦਾ ਹੈਗਾ।
ਹਾਂ ਹਾਂ ਹਾਂ।
ਕਹਿੰਦਾ ਵੀ 50,000 ਰੁਪਇਆ ਫੜ ਲਿਆ ਸੀ ਪਹਿਲਾਂ ਉਹ ਤੋਂ।
ਅੱਛਾ।
ਕਹਿੰਦਾ ਮੈਂ ਹੁਣ ਚੱਕ ਲਿਆਉਂਦਾ ਘਰੋਂ ਚਾਬੀ, ਤੇ ਬੰਦੇ ਆਪਣੇ ਲੇਬਰ ਵਾਲੇ ਚਾਹ ਪਾਣੀ ਪੀਣ ਬਾਗੇ ਹੋਣਗੇ, ਰੋਟੀ ਖਾਣ 2 ਵਜੇ ਪਏ, ਕਹਿੰਦਾ 2:15 ਹੋਈ ਪਏ ਆ।
ਅੱਛਾ। ਅੱਛਾ।
ਤੇ ਉਹ ਭਰਾਵਾ ਮੋਟਰਸਾਈਕਲ ਲੈ ਗਿਆ ਤੇ 50,000 ਰੁਪਇਆ ਲੈ ਗਿਆ। ਮੁੰਡਾ 10 ਮਿੰਟ, 20 ਮਿੰਟ, ਘੰਟਾ ਵੀ ਹੋ ਗਿਆ, 2 ਘੰਟੇ ਵੀ ਹੋ ਗਏ, ਤੇ ਬਸ ਠੱਗ ਤਾਂ ਠੱਗੀ ਮਾਰ ਗਿਆ। ਕਹਿੰਦਾ ਠੱਗਾਂ ਦੇ ਕਿਹੜਾ ਹੱਲ ਚੱਲਦੇ ਹੁੰਦੇ ਆ।
ਬਾਈ।
50,000 ਰੁਪਇਆ ਲੈ ਗਿਆ ਤੇ ਨਾਲੇ ਮੋਟਰਸਾਈਕਲ ਲੈ ਗਿਆ। ਹੋਰ ਸੁਣ, ਨਿੱਕੀ ਜੀ ਗੱਲ ਆ, ਤੂੰ ਬਾਗ ਜੀ ਇੱਕ ਮਿੰਟ ਬਾਈ। ਜਮੀ ਨਿੱਕੀ ਜੀ ਗੱਲ ਆ। ਬਠਿੰਡੇ ਭਰਾਵਾ ਮੇਰੇ ਅੱਖੀ ਦੇਖਣ ਦੀ ਗੱਲ।
ਅੱਛਾ।
ਸ਼ਮਸ਼ੇਰ, ਕਿਸੇ ਬੰਦੇ ਨੇ ਨਾ ਮੋਟਰਸਾਈਕਲ ਕਢਾ ਲਿਆ ਨਵਾਂ ਬਿਨਾਂ ਨੰਬਰਾਂ ਤੋਂ।
ਅੱਛਾ।
ਠੱਗੀ ਦੇਖ ਕਿਵੇਂ ਵੱਜਦੀ ਆ, ਤੂੰ ਵੀ ਜਾਣਾ ਫਿਰ।
ਹੂੰ ਹੂੰ।
ਉਹ ਬੰਦਾ ਆ ਕੇ ਕਹਿੰਦਾ, ਇੱਥੇ ਨਾ ਉੱਚੇ ਥੜੇ ਜੇ ਤੇ ਖੜਾ ਬੰਦਾ, ਮੋਟਰਸਾਈਕਲ ਐ ਖੜਾ ਤੇ ਚਾਬੀ ਹੱਥ 'ਚ ਤੇ ਗੱਲਾਂ ਕਰੀ ਜਾਵੇ, ਤੇ ਕੋਈ ਬੰਦਾ ਆ ਕੇ ਉਹਦੇ ਮੋਢੇ ਤੇ ਹੱਥ ਮਾਰ ਕੇ ਕਹਿੰਦਾ, ਜਿਵੇਂ ਤੈਨੂੰ ਕਹਦੇ, ਕਹਿੰਦਾ ਉਹ ਸ਼ਮਸ਼ੇਰ ਭਣ ਜਰਾ ਮੋਟਰਸਾਈਕਲ ਲੈ ਲਿਆ।
ਹੂੰ ਹੂੰ।
ਉਹ ਕਹਿੰਦਾ ਹਾਂ ਬਾਈ, ਉਹਦਾ ਫੋਨ 'ਚ ਧਿਆਨ ਸੀ। ਕਹਿੰਦਾ ਦੇ ਚਾਬੀ, ਟਰਾਈ ਲੈ ਕੇ ਦੇਖ ਗਏ। ਉਹਨੇ ਚਾਬੀ ਫੜਾਤੀ। ਜਦੋਂ ਫੋਨ ਤੇ ਗੱਲ ਕਰਕੇ ਹਟਿਆ, ਉਹਨੂੰ ਐ ਵੀ ਨਹੀਂ ਪਤਾ ਸੀ ਵੀ ਕਿਹਨੇ ਮੰਗੀ ਸੀ ਚਾਬੀ, ਬਸ ਉਹਨੇ ਐਂ ਕਰਕੇ ਆੜੀ ਜੁੱਤੀ 'ਚ ਫੜਾਈ ਚਾਬੀ, ਉਹਨੇ ਚਾਬੀ ਫੜਾਤੀ, ਬਿਨਾਂ ਨੰਬਰਾਂ ਤੋਂ ਮੋਟਰਸਾਈਕਲ ਨਵਾਂ ਫਰੈਸ਼ ਬਾਈ ਲੈ ਕੇ ਫਰਾਰ।
ਠੱਗਾਂ ਨੂੰ ਤਾਂ ਬਈ ਬਚੋ, ਤੂੰ ਭੱਜ ਕੇ ਕਹੀ ਫੜਾ ਗਿਆ ਉਹਨੂੰ।
ਚੱਲ।
ਤੇ ਮੈਂ ਉਧਰ ਚਾਹ ਪੀਆਂ ਬੰਦ।
ਹਾਂ, ਚੰਗਾ। ਮਿਲਦੇ ਫਿਰ।
ਕੋਈ ਗੱਲ
ਆ ਜਾ ਕੇ ਮਾਰ ਲਿਆ ਕਰਾਂਗੇ ਗੱਲਬਾਤ।
ਓਕੇ।
ਓ ਚੰਗਾ ਚੰਗਾ, ਠੀਕ ਹੈ, ਓਕੇ।